ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ, ਰੈਕ ਲਾਹ ਦਿੰਦੇ ਆ ਤੇ ਉਦੋਂ ਬਾਅਦ ਲੈ ਕੇ ਜਾਂਦੇ ਆ, ਤੇ ਉਹ ਰੁਕ ਗਈ ਸੀ ਗੱਡੀ ਤੇ ਉਹ ਲੇਡੀਜ਼ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ, ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ, ਉਹਦੀਆਂ ਦੋਨੇ ਲੱਤਾਂ ਲੱਤਾਂ ਕੱਟੀਆਂ ਗਈਆਂ ਉਹਦੀਆਂ। ਤੇ ਜਿਹਨੂੰ ਭੱਜ ਕੇ ਮਤਲਬ ਖਿੱਚਿਆ ਬਾਹਰ, ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਤਾ ਜੀ। ਉਹ ਨਾ ਚਾਹ ਦਾ ਕੰਮ ਕਰਦੇ ਆ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ। ਉਹਦਾ ਨਾਮ ਬਬੀਤਾ ਰਾਣੀ ਸੀ, ਵਾਈਫ ਆਫ ਰਾਜਕੁਮਾਰ, ਗਲੀ ਨੰਬਰ ਦੋ ਗਾਂਧੀ ਨਗਰ ਦੇ ਰਹਿਣ ਵਾਲੀ ਹੈ ਤੇ ਜਿਹੜਾ ਆਪਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਰਪੀਐਫ ਵੀ ਅਪੀਲ ਕਰਦੀ ਹੈ, ਜੀਆਰਪੀ ਵੀ, ਅਸੀਂ ਬਰੀਫ ਵੀ ਕਰਦੇ ਰਹਿੰਦੇ ਹਾਂ ਬਕਾਇਦਾ, ਕਿਉਂਕਿ ਰੇਲਵੇ ਦੇ ਦੋ ਪੁਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ, ਤੇ ਫੇਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ। ਅਸੀਂ ਫੇਰ ਵੀ ਅਪੀਲ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ, ਅਣਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ, ਰੇਲਵੇ ਲਾਈਨਾਂ ਨਾ ਕ੍ਰਾਸ ਕਰੋ। ਅੱਜ ਵੀ ਸਾਰੇ ਅਸੀਂ ਖੜੇ ਸੀ, ਭੱਜ ਕੇ ਗਏ ਗਏ ਆ, ਉਹਨੂੰ ਕੱਢਿਆ ਥੱਲੋਂ, ਫਿਰ ਵੀ ਮਤਲਬ ਸਾਡੇ ਕੱਢਦੇ ਕੱਢਦੇ ਮਤਲਬ ਦੋਨੇ ਲੱਤਾਂ ਕੱਟ ਗਈਆਂ।